Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪੰਜਾਬ ਹਰਿਆਣਾ ਦੀ ਬਾਰਡਰ ਦੇ ਉੱਪਰ ਮੌਜੂਦ ਹਾਂ, ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ। ਦੱਸ ਦਈਏ ਕਿ ਤੇਰਾਂ ਫਰਵਰੀ ਨੂੰ ਕਿਸਾਨ ਜਿਹੜੇ ਨੇ ਪੰਜਾਬ ਭਰ ਤੋਂ ਟਰੈਕਟਰ ਟਰਾਲੀਆਂ ਲੈ ਕੇ ਇੱਕ ਵਾਰ ਫਿਰ ਤੋਂ ਦਿੱਲੀ ਵਿਖੇ ਹੱਲਾ ਬੋਲਣ ਦੇ ਲਈ ਜਾ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਤਿਆਰੀਆਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਚਾਰੇ ਬੰਨੇ ਬੈਰੀਕੇਡਿੰਗ ਜਿਹੜੀ ਹੈ ਪੁਲਿਸ ਨੇ ਕੀਤੀ ਹੈ। ਤਾਂ ਕਿਸਾਨਾਂ ਨੂੰ ਰੋਕਣ ਦੇ ਲਈ ਇਹ ਸੀਮਿੰਟ ਦੀਆਂ ਵੱਡੀਆਂ ਵੱਡੀਆਂ ਚਟਾਨਾਂ ਤੁਸੀਂ ਦੇਖ ਰਹੇ ਹੋ ਕਿ ਇਹ ਲਗਾਈਆਂ ਗਈਆਂ ਨੇ ਇੱਥੇ। ਤਾਂ ਪਿਛਲੀ ਵਾਰ ਦੀ ਜੇਕਰ ਗੱਲ ਕਰ ਲਈਏ ਤਾਂ ਇੱਕ ਸਾਲ ਤੱਕ ਜਿਹੜਾ ਕਿਸਾਨਾਂ ਦਾ ਅੰਦੋਲਨ ਜਿਹੜਾ ਹੈ ਦਿੱਲੀ ਵਿਖੇ ਚੱਲਿਆ ਸੀਗਾ, ਤਾਂ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਉਹ ਤਸਵੀਰ ਜਿਹੜੀ ਆ ਹੁਣ ਦੇਖਣ ਨੂੰ ਮਿਲੇਗੀ। ਤਾਂ ਤੇਰਾਂ ਫਰਵਰੀ ਨੂੰ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਕੂਚ ਕਰਨਗੇ, ਉਸ ਤੋਂ ਪਹਿਲਾਂ ਹੀ ਹਰਿਆਣਾ ਪੁਲਿਸ ਜਿਹੜੀ ਹੈ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਪਿਛਲੀ ਵਾਰ ਕਿਸਾਨ ਜਿਹੜੇ ਨੇ ਬੈਰੀਕੇਡ ਤੋੜ ਕੇ, ਵਾਟਰ ਕੈਨਨਾਂ ਦਾ ਸਾਹਮਣਾ ਕਰਕੇ, ਪੁਲਿਸ ਦੇ ਜਿਹੜੇ ਲੱਗੇ ਹੋਏ ਬੈਰੀਕੇਡ ਸੀਗੇ ਉਹਨਾਂ ਨੂੰ ਟੱਪ ਕੇ ਅੱਗੇ ਵਧੇ ਸੀਗੇ। ਤਾਂ ਇਹ ਉਹੀ ਬਾਰਡਰ ਹੈ ਜਿੱਥੇ ਕਹਿ ਸਕਦੇ ਹਾਂ ਕਿ ਨਵਦੀਪ ਜਿਹੜਾ ਸੀਗਾ ਉਸਨੇ ਵਾਟਰ ਕੈਨਨ ਬੰਦ ਕੀਤਾ ਸੀਗਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਰੋਡ ਦੀ, ਤਾਂ ਇਸੀ ਰੋਡ ਨੂੰ ਕ੍ਰੋਸ ਕਰਕੇ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਵਧੇ ਸੀਗੇ। ਤਾਂ ਉਸੀ ਰੋਡ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਹਰਿਆਣਾ ਪੁਲਿਸ ਹੈ ਇਸ ਵਾਰ ਤਿਆਰੀਆਂ ਜਿਹੜੀ ਹੈ ਮੁਕੰਮਲ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਇਹ ਚਾਰੇ ਪਾਸੇ ਜਿਹੜੇ ਸੀਮਿੰਟ ਦੇ ਵੱਡੇ ਵੱਡੀ ਚਟਾਨਾਂ ਜਿਹੜੀਆਂ ਨੇ, ਪੱਥਰ ਜਿਹੜੇ ਨੇ ਉਹ ਇੱਥੇ ਲਗਾਏ ਗਏ ਨੇ। ਤਾਂ ਪੁਲਿਸ ਜਿਹੜੀ ਹੈ ਤੇਰਾਂ ਫਰਵਰੀ ਤੋਂ ਪਹਿਲਾਂ ਹੀ ਇੱਥੇ ਤੈਨਾਤ ਹੋ ਜਾਵੇਗੀ ਹਰਿਆਣਾ ਦੀ। ਤਾਂ ਇਸ ਪਾਸੇ ਵੀ ਦੇਖੋਗੇ, ਇਸ ਪਾਸੇ ਵੀ ਜਿਹੜੇ ਨੇ ਉਹ ਸੀਮਿੰਟ ਦੀਆਂ ਵੱਡੀਆਂ ਵੱਡੀਆਂ ਚਟਾਨਾਂ ਨਜ਼ਰ ਆ ਰਹੀਆਂ ਨੇ। ਤਾਂ ਬੈਰੀਗੇਡ ਜਿਹੜੇ ਨੇ ਉਹ ਅੰਦਰ ਨਜ਼ਰ ਆ ਰਹੇ ਨੇ ਇੱਥੇ ਰੱਖੇ ਹੋਏ। ਤਾਂ ਤੇਰਾਂ ਫਰਵਰੀ ਤੋਂ ਪਹਿਲਾਂ ਜਿਹੜੇ ਬੈਰੀਗੇਡ ਨੇ ਉਹ ਬਾਹਰ ਕੱਢੇ ਜਾਣਗੇ, ਇੱਥੇ ਲਗਾਏ ਜਾਣਗੇ, ਬਾਰਡਰ ਜਿਹੜੇ ਨੇ ਸਾਰੇ ਸੀਲ ਕੀਤੇ ਜਾਣਗੇ। ਕਹਿ ਸਕਦੇ ਹਾਂ ਕਿ ਹਰਿਆਣਾ ਪੁਲਿਸ ਜਿਹੜੀ ਹੈ ਵੱਡੀਆਂ ਤਿਆਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀਗਾ ਕਿ ਵੱਡੇ ਵੱਡੇ ਉਰੇ ਟਰੈਕਟਰ ਲਗਾਏ ਗਏ ਸੀਗੇ ਕਿਸਾਨਾਂ ਨੂੰ ਰੋਕਣ ਦੇ ਲਈ, ਸੀਮਿੰਟ ਨਾਲ ਭਰੇ ਹੋਏ ਟਿੱਪਰ ਲਗਾਏ ਗਏ ਸੀਗੇ, ਲੇਕਿਨ ਕਿਸਾਨ ਜਿਹੜੇ ਨੇ ਉਹਨਾਂ ਨੂੰ ਪਾਰ ਕਰਦੇ ਹੋਏ ਦਿੱਲੀ ਵੱਲ ਨੂੰ ਕੂਚ ਕਰਦੇ ਹੋਏ ਨਜ਼ਰ ਆਏ ਸੀਗੇ, ਵਾਟਰ ਕੈਨਨ ਦਾ ਸਾਹਮਣਾ ਕਰਦੇ ਹੋਏ ਨਜ਼ਰ ਆਏ ਸੀਗੇ। ਤਾਂ ਇੱਕ ਵਾਰ ਫਿਰ ਤੋਂ ਹਰਿਆਣਾ ਪੁਲਿਸ ਜਿਹੜੀ ਹੈ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦਿਖਾਵਾਂਗੇ ਇੱਥੇ ਸਲੈਬਾਂ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਆਸੇ-ਪਾਸੇ ਜਿਹੜੀ ਹੈ ਰੋਡ ਦੇ ਉੱਪਰ, ਕਹਿ ਸਕਦੇ ਹਾਂ ਕਿ ਇੱਥੇ ਤਾਰਾਂ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਡੀ ਵੱਡੀ ਪਲੇਟਾਂ ਜਿਹੜੀਆਂ ਲੋਹੇ ਦੀਆਂ ਉਹ ਇੱਥੇ ਲਗਾ ਰਹੀ ਹੈ ਹਰਿਆਣਾ ਪੁਲਿਸ। ਤਾਂ ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਜਿਹੜੀ ਹੈ ਉਹ ਮੁਕੰਮਲ ਕੀਤੀ ਜਾ ਰਹੀ ਹੈ। ਤਾਂ ਹਰਿਆਣਾ ਪੁਲਿਸ ਜਿਹੜੀ ਹੈ ਹਰ ਜੱਦੋ-ਜਹਿਦ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਇਹ ਬਾਰਡਰ ਜਿਹੜਾ ਕ੍ਰੋਸ ਨਾ ਕਰ ਪਾਣ, ਕਿਉਂਕਿ ਅੱਗੇ ਵੀ ਜਿਹੜੀ ਹੈ ਇਸ ਤੋਂ ਹਰਿਆਣਾ ਨੂੰ ਜਦੋਂ ਦਾਖਲ ਹੁੰਦੇ ਆ ਤਾਂ ਹਰਿਆਣਾ ਦੇ ਵਿੱਚ ਜਿਹੜੀ ਇੱਕ ਵੱਡੀ ਕਹਿ ਸਕਦੇ ਹਾਂ ਸੰਖਿਆ ਦੇ ਵਿੱਚ ਜਿਹੜੀ ਪੁਲਿਸ ਆ ਹਰਿਆਣਾ ਦੀ ਉਹ ਤਾਇਨਾਤ ਕੀਤੀ ਗਈ ਹੈ।
ਤਾਂ ਚਾਰੇ ਪਾਸੇ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਦਿਖਾਈ ਦੇ ਰਹੀਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਇਹ ਸ਼ੰਭੂ ਬਾਰਡਰ ਹੈ ਜਿਹੜਾ ਹਰਿਆਣਾ ਨੂੰ ਦਾਖਲ ਹੁੰਦਾ ਹੈ, ਹਰਿਆਣਾ ਤੋਂ ਅੱਗੇ ਦਿੱਲੀ ਨੂੰ ਜਾਂਦਾ ਹੈ। ਤਾਂ ਉਸ ਰੋਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਿਛਲੀ ਵਾਰ ਕਿਸਾਨ ਜਿਹੜੇ ਨੇ ਇੱਥੋਂ ਦੀ ਹੋਈ ਬੈਰੀਗੇਡ ਤੋੜਦੇ ਹੋਏ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨੂੰ ਦਾਖਲ ਹੋਏ ਸੀਗੇ। ਤਾਂ ਉਸੇ ਬਾਰਡਰ ਦੀ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਗਲੇ ਪਾਸੇ ਚੱਲਾਂਗੇ, ਜਿਹੜੀਆਂ ਹਰਿਆਣਾ ਪੁਲਿਸ ਨੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਉਸ ਤੋਂ ਪਹਿਲਾਂ ਹੀ, ਕਿਸਾਨ ਅੰਦੋਲਨ ਤੋਂ ਪਹਿਲਾਂ ਹੀ। ਤਾਂ ਕਹਿ ਸਕਦੇ ਹਾਂ ਸੰਯੁਕਤ ਕਿਸਾਨ ਮੋਰਚਾ ਇੱਕ ਵਾਰ ਫਿਰ ਤੋਂ ਵੱਡਾ ਸੰਘਰਸ਼ ਕਰਨ ਜਾ ਰਿਹਾ ਹੈ। ਮੰਗਾਂ ਦੱਸ ਦਿੰਦੇ ਹਾਂ ਕਿ ਮੰਗਾਂ ਜਿਹੜੀਆਂ ਨੇ ਐਮਐਸਪੀ ਦੇ ਉੱਪਰ ਜਿਹੜਾ ਕਾਨੂੰਨ ਜਿਹੜਾ ਬਣਾਉਣ ਦੀ ਗੱਲ ਹੈ, ਤਾਂ ਉਹ ਮੰਗਾਂ ਨੇ, ਜਾਂ ਕਿਸਾਨਾਂ ਦੇ ਉੱਪਰ ਜਿਹੜੇ ਪਰਚੇ ਕੀਤੇ ਜਾ ਰਹੇ ਨੇ ਪਰਾਲੀ ਨੂੰ ਸਾੜਨ ਨੂੰ ਲੈ ਕੇ, ਜਾਂ ਹੋਰ ਮੰਗਾਂ ਦੀ ਗੱਲ ਕਰ ਲਈਏ ਤਾਂ ਉਹ ਮੰਗਾਂ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਸੰਘਰਸ਼ ਕਰਨ ਦੇ ਲਈ ਜਾ ਰਹੇ ਨੇ। ਇਹ ਤਸਵੀਰ ਦੇਖੋਗੇ ਕਿ ਚਾਰੇ ਪਾਸੇ ਜਿਹੜੀ ਹੈ ਹਰਿਆਣਾ ਪੁਲਿਸ ਜਿਹੜੀ ਤਿਆਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਸੀਮਿੰਟ ਦੀਆਂ ਸਲੈਬਾਂ ਜਿਹੜੀਆਂ ਆਸੇ-ਪਾਸੇ ਰੱਖੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਥੇ ਜਿਹੜੀ ਆ ਟੀਨ ਦੀ ਤੁਸੀਂ ਦੇਖੋਗੇ ਕਿ ਇਹ ਲਗਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰੀਆਂ ਜਿਹੜੀਆਂ ਨੇ ਉਹ ਹਰਿਆਣਾ ਪੁਲਿਸ ਕਰ ਰਹੀ ਹੈ। ਸੋ ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਹਰਿਆਣਾ ਪੁਲਿਸ ਜਿਹੜੀ ਹੈ ਤਿਆਰੀਆਂ ਜਿਹੜੀ ਹੈ ਕਿਸਾਨਾਂ ਨੂੰ ਰੋਕਣ ਦੇ ਲਈ ਕਰ ਰਹੀ ਹੈ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਉਹ ਬਾਰਡਰ ਹੈ ਜਿੱਥੇ ਪਿਛਲੀ ਵਾਰ ਕਿਸਾਨ ਜਿਹੜੇ ਨੇ ਬੈਰੀਗੇਡ ਤੋੜ ਕੇ ਦਿੱਲੀ ਦਾਖਲ ਹੋਏ ਸੀਗੇ। ਇੱਕ ਵਾਰ ਫਿਰ ਤੋਂ ਕਿਸਾਨ ਤੇਰਾਂ ਫਰਵਰੀ ਨੂੰ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨਗੇ, ਇੱਕ ਵੱਡਾ ਸੰਘਰਸ਼ ਉਲੀਕਿਆ ਜਾਣਾ ਹੈ। ਤਾਂ ਇਹ ਤਸਵੀਰਾਂ ਤੁਸੀਂ ਤੋਂ ਦੇਖ ਰਹੇ ਹੋ jagbani ਟੀਵੀ ਦੇ ਉੱਪਰ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੀ ਹਰਿਆਣਾ ਪੁਲਿਸ ਹੈ ਉਹ ਜੱਦੋ-ਜਹਿਦ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨ ਜਿਹੜੇ ਨੇ ਇਸ ਵਾਰ ਉਹ ਜਿਹੜੇ ਨੇ ਦਿੱਲੀ ਨੂੰ ਨਾ ਜਾ ਪਾਣ ਜਾਂ ਇੱਥੋਂ ਦੀ ਕ੍ਰੋਸ ਨਾ ਕਰ ਪਾਣ। ਲੇਕਿਨ ਨੀਚੇ ਦੀ ਤਸਵੀਰ ਦਿਖਾਵਾਂਗੇ, ਇੱਥੋਂ ਦੀ ਜਿਹੜੇ ਨੇ ਮਿੱਟੀ ਦੇ ਟਿੱਪਰ ਜਿਹੜੇ ਨੇ ਭਰ ਕੇ ਉੱਪਰ ਲਿਆਏ ਜਾਣਗੇ, ਉੱਪਰ ਲਿਆ ਕੇ ਜਿਹੜੇ ਇੱਥੇ ਲਗਾਏ ਜਾਣਗੇ ਕਿਸਾਨਾਂ ਨੂੰ ਰੋਕਣ ਦੇ ਲਈ। ਉੱਥੇ ਹੀ ਹਰਿਆਣਾ ਪੁਲਿਸ ਦੀ ਗੱਡੀ ਖੜੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਉਹ ਦੇਖੋਗੇ ਤੁਸੀਂ ਕਿ ਬੋਰੀਆਂ ਭਰ ਕੇ ਜਿਹੜੀਆਂ ਨੇ ਮਿੱਟੀ ਦੀਆਂ ਉਹ ਰੱਖੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਤੋਂ ਸ਼ੰਭੂ ਬਾਰਡਰ ਦੀਆਂ ਨੇ, ਜਿਹੜਾ ਹਰਿਆਣਾ ਨੂੰ ਦਾਖਲ ਹੁੰਦਾ, ਦਿੱਲੀ ਵੱਲ ਨੂੰ ਜਾਂਦਾ, ਤਾਂ ਉਹ ਰੋਡ ਦੀ ਤਸਵੀਰ ਹੈ ਜਿੱਥੇ ਹਰਿਆਣਾ ਪੁਲਿਸ ਜਿਹੜੀ ਹੈ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗੀ ਤੇਰਾਂ ਫਰਵਰੀ ਨੂੰ। ਲੇਕਿਨ ਇੱਕ ਵੱਡੀ ਤਿਆਰੀ ਕਹਿ ਸਕਦੇ ਹਾਂ ਹਰਿਆਣਾ ਪੁਲਿਸ ਦੀ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਹਾਲੇ ਕਾਫੀ ਦਿਨ ਪਏ ਨੇ, ਅੱਜ ਜਿਸ ਤਰ੍ਹਾਂ ਅੱਠ ਤਾਰੀਖ ਹੋ ਚੁੱਕੀ ਹੈ, ਅੱਠ ਫਰਵਰੀ ਹੋ ਚੁੱਕੀ ਹੈ, ਤਾਂ ਤਿੰਨ ਚਾਰ ਦਿਨ ਹਜੇ ਜਿਹੜੇ ਪੁਲਿਸ ਕੋਲ ਹੈਗੇ ਨੇ ਤਿਆਰੀਆਂ ਕਰਨ ਨੂੰ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਪੁਲਿਸ ਦੀ ਤਸਵੀਰ ਹੈ, ਸ਼ੰਭੂ ਬਾਰਡਰ ਦੀ ਤਸਵੀਰ ਹੈ ਇਹ। ਤਾਂ ਇਹ ਇੱਕ ਵਾਰ ਫਿਰ ਤੋਂ ਦਿਖਾਵਾਂਗੇ ਕਿ ਹਰਿਆਣਾ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਨੀਚੇ ਦਿਖਾਈ ਦੇ ਰਹੇ ਨੇ, ਉਸ ਪਾਸੇ ਦਿਖਾਈ ਦੇ ਰਹੇ ਨੇ ਜਿੱਥੇ ਮਿੱਟੀ ਦੀ ਟਰਾਲੀਆਂ ਜਿਹੜੀਆਂ ਨੇ ਇੱਥੋਂ ਦੀ ਭਰ ਕੇ ਉੱਪਰ ਲਿਆਂਦੇ ਜਾਣਗੀਆਂ, ਟਿੱਪਰ ਜਿਹੜੇ ਭਰ ਕੇ ਉੱਪਰ ਲਿਆਏ ਜਾਣਗੇ, ਬੋਰੀਆਂ ਜਿਹੜੀਆਂ ਨੇ ਮਿੱਟੀ ਦੀਆਂ ਉਹ ਭਰੀਆਂ ਜਾ ਰਹੀਆਂ ਨੇ, ਕਿਸਾਨਾਂ ਨੂੰ ਰੋਕਣ ਦੇ ਲਈ ਇੱਥੇ ਲਗਾਈਆਂ ਜਾਣਗੀਆਂ। ਲੇਕਿਨ ਪਿਛਲੀ ਵਾਰ ਵੀ ਇਹੋ ਜਿਹੀਆਂ ਤਿਆਰੀਆਂ ਜਿਹੜੀਆਂ ਪੁਲਿਸ ਦੀਆਂ ਨਜ਼ਰ ਆਈਆਂ ਸੀਗੀਆਂ, ਲੇਕਿਨ ਕਿਸਾਨ ਜਿਹੜੇ ਨੇ ਉਹਨਾਂ ਪੁਲਿਸ ਦੀ ਤਿਆਰੀਆਂ ਨੂੰ ਚੂਰ-ਚੂਰ ਕਰਦੇ ਹੋਏ ਜਿਹੜਾ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਦਾਖਲ ਹੋਏ ਸੀਗੇ। ਦਿੱਲੀ ਕਿਸਾਨਾਂ ਦਾ ਇੱਕ ਸਾਲ ਦਾ ਸੰਘਰਸ਼ ਚੱਲਿਆ ਸੀਗਾ, ਉਸ ਤੋਂ ਬਾਅਦ ਜਦੋਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀਗੀਆਂ ਤਾਂ ਕਿਸਾਨ ਜਿਹੜੇ ਵਾਪਿਸ ਆਪਣੇ ਘਰ ਪਰਤੇ ਸੀਗੇ। ਲੇਕਿਨ ਇੱਕ ਵਾਰ ਫਿਰ ਤੋਂ ਮਾਹੌਲ ਜਿਹੜਾ ਹੁਣ ਬਾਰਡਰਾਂ ਦੇ ਉੱਪਰ ਨਜ਼ਰ ਆ ਰਿਹਾ, ਜਿੱਥੇ ਦਿੱਲੀ ਨੂੰ ਦਾਖਲ ਹੋਣ ਵਾਲੇ ਜਿੰਨੇ ਵੀ ਹਰਿਆਣਾ ਤੋਂ ਬਾਰਡਰ ਨੇ, ਉਹ ਪੁਲਿਸ ਜਿਹੜੀ ਹੈ ਸੀਲ ਕਰੇਗੀ ਇੱਕ ਦੋ ਦਿਨ ਪਹਿਲਾਂ। ਉਸ ਦੀਆਂ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਜਿਹੜੀ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਹਰਿਆਣਾ ਬਾਰਡਰ ਦੀ ਤਸਵੀਰ ਹੈ ਜਿੱਥੇ ਦਿੱਲੀ ਨੂੰ ਦਾਖਲ ਹੁੰਦਾ ਹੈ ਰੋਡ ਸ਼ੰਭੂ ਤੋਂ, ਤਾਂ ਉਸ ਬਾਰਡਰ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਹਰਿਆਣਾ ਪੁਲਿਸ ਜਿਹੜੀ ਹੈ ਤਿਆਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰ ਦੇਖੋਗੇ, ਆਸ-ਪਾਸੇ ਜਿਹੜੀ ਹੈ ਇਹ ਸਲੈਬਾਂ ਪਈਆਂ ਹੋਈਆਂ ਨਜ਼ਰ ਆ ਰਹੀਆਂ ਸੀਮਿੰਟ ਦੀਆਂ, ਤਾਂ ਦੂਜੇ ਪਾਸੇ ਜੇਕਰ ਕਵਾਂਗੇ ਤਾਂ ਇਹ ਲੋਹੇ ਦੀ ਚਾਦਰਾਂ ਜਿਹੜੀਆਂ ਨੇ ਆਸੇ-ਪਾਸੇ ਲਗਾਈਆਂ ਜਾ ਰਹੀਆਂ ਨੇ ਕਿ ਤਾਂ ਜੋ ਕਿਸਾਨ ਜਿਹੜੇ ਨੇ ਦਿੱਲੀ ਦਾਖਲ ਨਾ ਹੋ ਪਾਣ। ਤੇਰਾਂ ਫਰਵਰੀ ਨੂੰ ਜਿਸ ਤਰ੍ਹਾਂ ਕਿਸਾਨਾਂ ਦਾ ਸੰਘਰਸ਼ ਹੈ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਗਈ ਹੈ ਦਿੱਲੀ ਕੂਚ ਕਰਨ ਦੀ, ਤਾਂ ਉਸ ਤੋਂ ਪਹਿਲਾਂ ਹਰਿਆਣਾ ਪੁਲਿਸ ਐਕਟਿਵ ਨਜ਼ਰ ਆ ਰਹੀ ਹੈ। ਤਾਂ ਹਰਿਆਣਾ ਪੁਲਿਸ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਇੱਥੇ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਜਿਹੜੀ ਹੈ ਸ਼ੰਭੂ ਬਾਰਡਰ ਦੀ ਤਸਵੀਰ ਹੈ ਜਿੱਥੇ ਹਰਿਆਣਾ ਪੁਲਿਸ ਨੇ ਤਿਆਰੀਆਂ ਜਿਹੜੀਆਂ ਨੇ ਉਹ ਵੱਡੀਆਂ ਕੀਤੀਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਕਿ ਦੇਖਣਾ ਹੋਵੇਗਾ ਕਿ ਤੇਰਾਂ ਫਰਵਰੀ ਨੂੰ ਕਿਸ ਤਰ੍ਹਾਂ ਦੀ ਤਸਵੀਰ ਰਹਿੰਦੀ ਹੈ, ਕਿਉਂਕਿ ਇਸੀ ਥਾਂ ਦੇ ਉੱਤੇ ਜਿਸ ਤਰ੍ਹਾਂ ਪਿਛਲੀ ਵਾਰ ਜਦੋਂ ਕਿਸਾਨ ਆਪਣੇ ਹੱਕੀ ਮੰਗਾਂ ਦੇ ਲਈ ਦਿੱਲੀ ਵੱਲ ਨੂੰ ਜਦੋਂ ਕੂਚ ਕਰਨ ਲਈ ਗਏ ਸੀਗੇ ਤਾਂ ਇੱਥੇ ਕਾਫੀ ਕੁਝ ਨਜ਼ਰ ਆਇਆ ਸੀਗਾ। ਇੱਥੇ ਟਿੱਪਰ ਭਰੇ ਹੋਏ ਨਜ਼ਰ ਆਏ ਸੀਗੇ ਕਿਸਾਨਾਂ ਨੂੰ ਰੋਕਣ ਦੇ ਲਈ, ਵਾਟਰ ਕੈਨਨਾਂ ਦਾ ਇਸਤੇਮਾਲ ਕੀਤਾ ਗਿਆ ਸੀਗਾ, ਸੀਮਿੰਟ ਦੀਆਂ ਸਲੈਬਾਂ ਜਿਹੜੀਆਂ ਇੱਥੇ ਲਗਾਈਆਂ ਗਈਆਂ ਸੀਗੀਆਂ, ਵੱਡੇ ਵੱਡੇ ਟਿੱਪਰ ਜਿਹੜੇ ਮਿੱਟੀ ਦੇ ਭਰੇ ਹੋਏ, ਸੀਮਿੰਟ ਦੇ ਭਰੇ ਹੋਏ ਇੱਥੇ ਲਗਾਏ ਗਏ ਸੀਗੇ। ਲੇਕਿਨ ਕਿਸਾਨ ਜਿਹੜੇ ਨੇ ਉਹਨਾਂ ਦਾ ਹੌਸਲਾ ਕਾਫੀ ਬੁਲੰਦ ਸੀਗਾ। ਕਾਫੀ ਵੱਡੀ ਮਾਤਰਾ ਦੇ ਵਿੱਚ ਕਿਸਾਨ ਜਿਹੜੇ ਨੇ ਉਹਨਾਂ ਤਿਆਰੀਆਂ ਨੂੰ ਜਿਹੜਾ ਹਰਿਆਣਾ ਪੁਲਿਸ ਵੱਲੋਂ ਕੀਤੀਆਂ ਗਈਆਂ ਸੀਗੀਆਂ ਉਸ ਨੂੰ ਚੂਰ-ਚੂਰ ਕਰਦੇ ਹੋਏ ਦਿੱਲੀ ਦਾਖਲ ਹੋਏ ਸੀਗੇ। ਤਾਂ ਇਹ ਉਹੀ ਬਾਰਡਰ ਹੈ ਜਿੱਥੇ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਗਏ ਸੀਗੇ ਇਸੀ ਬਾਰਡਰ ਨੂੰ ਕ੍ਰੋਸ ਕਰਕੇ। ਤਾਂ ਉਸੀ ਬਾਰਡਰ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਸ ਵਾਰ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਇਸ ਪਾਸੇ ਦੇਖੋਗੇ ਕਿ ਨੀਚੇ ਪੋਪ ਲਾਈਨ ਲੱਗੀ ਹੋਈ ਨਜ਼ਰ ਆ ਰਹੀ ਹੈ, ਹਰਿਆਣਾ ਪੁਲਿਸ ਵੱਲੋਂ ਇਹ ਲਗਾਈ ਗਈ ਹੈ। ਇੱਥੋਂ ਪੱਥਰ ਇਕੱਠੇ ਕਰਕੇ ਜਿਹੜੇ ਨੇ ਉਹ ਉੱਪਰ ਲਿਆਂਦੇ ਜਾਣਗੇ। ਤਾਂ ਹਰ ਪਾਸੇ ਤਸਵੀਰ ਜਿਹੜੀ ਹੈ ਉਹ ਕਾਫੀ ਵੱਖਰੀ ਨਜ਼ਰ ਆ ਰਹੀ ਹੈ ਜਿੱਥੇ ਹਰਿਆਣਾ ਪੁਲਿਸ ਜਿਹੜੀ ਹੈ ਵੱਡੀਆਂ ਤਿਆਰੀਆਂ ਕਰ ਰਹੀ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਦੀਆਂ, ਜਿਹੜਾ ਹਰਿਆਣਾ ਵੱਲ ਨੂੰ ਦਾਖਲ ਹੁੰਦਾ, ਅੱਗੇ ਅੰਬਾਲਾ ਵੱਲ ਨੂੰ ਜਾਂਦਾ ਹੈ, ਦਿੱਲੀ ਵੱਲ ਨੂੰ ਜਾਂਦਾ, ਤਾਂ ਉਸ ਬਾਰਡਰ ਦੀ ਤਸਵੀਰ ਹੈ ਜਿੱਥੇ ਪਹਿਲਾਂ ਹੀ ਹਰਿਆਣਾ ਪੁਲਿਸ ਜਿਹੜੀ ਹੈ ਚੌਕਸ ਹੋ ਚੁੱਕੀ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ jagbani ਟੀਵੀ ਦੇ ਉੱਪਰ ਕਿ ਕਿਸ ਤਰ੍ਹਾਂ ਹਰਿਆਣਾ ਪੁਲਿਸ ਜਿਹੜੀ ਹੈ ਹਰ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਇਹ ਬਾਰਡਰ ਕ੍ਰੋਸ ਕਰਕੇ ਇਸ ਵਾਰ ਅੱਗੇ ਨਾ ਵੱਧ ਸਕਣ, ਨਾ ਹੀ ਉੱਥੇ ਦਿੱਲੀ ਦੇ ਵਿੱਚ ਜਾ ਕੇ ਸੰਘਰਸ਼ ਕਰ ਸਕਣ। ਲੇਕਿਨ ਦੇਖਣਾ ਹੋਵੇਗਾ ਤੇਰਾਂ ਫਰਵਰੀ ਨੂੰ ਕਿਸ ਤਰ੍ਹਾਂ ਦੀ ਤਸਵੀਰ ਰਹਿੰਦੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਪੱਥਰ ਜਿਹੜੇ ਨੇ ਵੱਡੇ ਵੱਡੇ ਇਕੱਠੇ ਕੀਤੇ ਜਾ ਰਹੇ ਨੇ ਨੀਚੋਂ ਦੀ। ਤਾਂ ਉਹ ਤਸਵੀਰ ਹੈ ਜਿਹੜੀ ਤੁਸੀਂ ਦੇਖ ਪਾ ਰਹੇ ਹੋ jagbani ਟੀਵੀ ਦੇ ਉੱਪਰ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਜਿਹੜੀ ਹੈ ਹਰਿਆਣਾ ਪੁਲਿਸ ਜਿਹੜੀ ਹੈ, ਦਿੱਲੀ ਪੁਲਿਸ ਜਿਹੜੀ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਤੇਰਾਂ ਫਰਵਰੀ ਨੂੰ ਇੱਕ ਵੱਡਾ ਸੰਘਰਸ਼ ਹੋਵੇਗਾ ਜਿਸ ਨੂੰ ਲੈ ਕੇ ਉਸ ਤੋਂ ਪਹਿਲਾਂ ਹੀ ਜਿਹੜੀ ਹਰਿਆਣਾ ਪੁਲਿਸ ਹੈ ਉਹ ਤਿਆਰੀਆਂ ਕਰ ਰਹੀ ਹੈ। ਕਿਉਂਕਿ ਪਿਛਲੀ ਵਾਰ ਜਿਹੜੀ ਤਸਵੀਰ ਨਜ਼ਰ ਆਈ ਸੀਗੀ ਕਿ ਜਦੋਂ ਕਿਸਾਨ ਜਿਹੜੇ ਵੱਡੀ ਮਾਤਰਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਇੱਥੇ ਲੈ ਕੇ ਪਹੁੰਚੇ ਸੀਗੇ, ਤਾਂ ਉੱਥੇ ਦਿੱਲੀ ਪੁਲਿਸ ਜਿਹੜੀ, ਹਰਿਆਣਾ ਪੁਲਿਸ ਜਿਹੜੀ ਹੈ, ਉਹ ਕਿਸਾਨਾਂ ਨੂੰ ਰੋਕਦੀ ਹੋਈ ਨਜ਼ਰ ਆਈ ਸੀਗੀ, ਲੇਕਿਨ ਕਿਸਾਨਾਂ ਦੇ ਹੌਸਲੇ ਕਾਫੀ ਬੁਲੰਦ ਨਜ਼ਰ ਆਏ ਸੀਗੇ। ਉਹ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਉਹ ਆਪਣਾ ਇੱਥੋਂ ਦੀ ਬਾਰਡਰ ਕ੍ਰੋਸ ਕਰਦੇ ਹੋਏ ਦਿੱਲੀ ਦਾਖਲ ਹੋਏ ਸੀਗੇ। ਦਿੱਲੀ ਵਿਖੇ ਜਿਹੜਾ ਉਹਨਾਂ ਨੇ ਕਹਿ ਸਕਦੇ ਇੱਕ ਸਾਲ ਦਾ ਸੰਘਰਸ਼ ਕੀਤਾ, ਜਿਸ ਤੋਂ ਬਾਅਦ ਜਦੋਂ ਉਹਨਾਂ ਦੀ ਮੰਗਾਂ ਮੰਨੀਆਂ ਗਈਆਂ ਤਾਂ ਉਸ ਤੋਂ ਬਾਅਦ ਉਹ ਆਪਣਾ ਘਰਾਂ ਨੂੰ ਵਾਪਸ ਆਏ ਸੀਗੇ। ਤੁਸੀਂ ਟਿੱਪਰ ਦੇਖੋਗੇ ਕਿ ਇਸੀ ਟਿੱਪਰ ਦੇ ਵਿੱਚ ਜਿਹੜੇ ਪੱਥਰ ਜਿਹੜੇ ਨੇ, ਮਿੱਟੀ ਜਿਹੜੀ ਆ ਉਹ ਭਰੀ ਜਾਵੇਗੀ, ਉਸ ਤੋਂ ਬਾਅਦ ਇਹਨਾਂ ਨੂੰ ਉੱਪਰ ਲਿਆ ਕੇ ਮੇਨ ਰੋਡ ਦੇ ਉੱਪਰ ਖੜਾ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ, ਜਿੱਥੇ ਕਹਿ ਸਕਦੇ ਹਾਂ ਕਿਸਾਨਾਂ ਨੇ ਇਸੀ ਬਾਰਡਰ ਨੂੰ ਕ੍ਰੋਸ ਕਰਕੇ ਦਿੱਲੀ ਵਿਖੇ ਦਾਖਲ ਹੋਣਾ, ਦਿੱਲੀ ਦੇ ਵਿੱਚ ਐਂਟਰ ਹੋਣਾ ਸੰਘਰਸ਼ ਦੇ ਲਈ। ਇਹ ਉਸੀ ਬਾਰਡਰ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਵੱਡਾ ਸੰਘਰਸ਼ ਕਹਿ ਸਕਦੇ ਹਾਂ ਕਿਸਾਨਾਂ ਵੱਲੋਂ ਤੇਰਾਂ ਫਰਵਰੀ ਨੂੰ ਉਲੀਕਿਆ ਜਾਵੇਗਾ। ਤੇ ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਹਰਿਆਣਾ ਪੁਲਿਸ ਜਿਹੜੀ ਹੈ ਤੇਰਾਂ ਫਰਵਰੀ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jagbani ਟੀਵੀ ਦੇ ਉੱਪਰ ਕਿ ਕਿਸ ਤਰ੍ਹਾਂ ਜਿਹੜਾ ਤੇਰਾਂ ਫਰਵਰੀ ਨੂੰ ਇੱਕ ਵੱਡਾ ਸੰਘਰਸ਼ ਹੋਣ ਜਾ ਰਿਹਾ, ਉਸ ਨੂੰ ਲੈ ਕੇ ਜਿਹੜੀ ਹਰਿਆਣਾ ਪੁਲਿਸ ਹੈ ਉਹ ਚੌਕਸ ਨਜ਼ਰ ਆ ਰਹੀ ਹੈ। ਤੇ ਇਹ ਤਸਵੀਰ ਤੁਸੀਂ ਦੇਖੀ ਹੈ ਕਿ ਕਿਸ ਤਰ੍ਹਾਂ ਹਰਿਆਣਾ ਪੁਲਿਸ ਦੀ ਇਹ ਤਿਆਰੀ ਹੈ ਕਿ ਕਿਸ ਤਰ੍ਹਾਂ ਇੱਥੇ ਟਿੱਪਰ ਭਰ ਕੇ ਲਗਾਏ ਜਾਣਗੇ ਜਾਂ ਆਸੇ-ਪਾਸੇ ਸੀਮਿੰਟ ਦੀਆਂ ਵੱਡੀਆਂ ਵੱਡੀਆਂ ਚਟਾਨਾਂ ਜਿਹੜੀਆਂ ਉਹ ਖੜੀਆਂ ਕੀਤੀਆਂ ਜਾਣਗੀਆਂ, ਸਲੈਬਾਂ ਜਿਹੜੀਆਂ ਨੇ ਆਸੇ-ਪਾਸੇ ਟੀਨ ਦੀਆਂ ਉਹ ਲਗਾ ਦਿੱਤੀਆਂ ਨੇ। ਤਾਂ ਦੇਖਣਾ ਹੋਵੇਗਾ ਤੇਰਾਂ ਫਰਵਰੀ ਨੂੰ ਕਿਸਾਨ ਰੁਕਦੇ ਆ ਜਾਂ ਪਿਛਲੀ ਵਾਰ ਦੀ ਤਰ੍ਹਾਂ ਇਹਨਾਂ ਨੂੰ ਕ੍ਰੋਸ ਕਰਦੇ ਹੋਏ ਜਾਂ ਇਹਨਾਂ ਨੂੰ ਪਾਰ ਕਰਦੇ ਹੋਏ ਹਰਿਆਣਾ ਪੁਲਿਸ ਨੂੰ ਦਿੱਲੀ ਵਿਖੇ ਦਾਖਲ ਹੁੰਦੇ ਨੇ, ਜਾਂ ਕਿੰਨਾ ਸਮਾਂ ਹੁਣ ਕਿਸਾਨਾਂ ਦਾ ਸੰਘਰਸ਼ ਚੱਲੇਗਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।